ਬਰਾੜਾ ਇੱਥੇ ਹੀ ਕਰਦਾ ਰੋਈ ਵੀ ਆ ਬਾਂ ਚ।
ਤੁਹਾਨੂੰ ਨਾ ਇੱਕ ਬਾਹਲੀ ਘੈਂਟ ਚੀਜ਼ ਦਿਖਾਉਣੀ ਹੈ, ਬਾਹਲੀ ਘੈਂਟ ਚੀਜ਼। ਤੂੰ ਸੋਚਿਆ ਕੀ ਹੋਊਗੀ?
ਕੀ?
ਹੁਣ ਮੈਂ ਤੈਨੂੰ ਪੰਜਾਬੀ ਸਮਝਾਵਾਂ ਜਾਂ ਮੋਟੇ ਤਰੀਕੇ ਨਾਲ?
ਦੱਸ।
ਇੱਥੇ ਕਿੱਥੇ ਉਜਾੜ ਹੀ ਉਜਾੜ ਆ। ਤੈਨੂੰ ਕਿਵੇਂ ਲੱਗਦਾ ਉਜਾੜ 'ਚ ਹੀ ਖੜੇ ਆ?
ਹਾਂ। ਉਜਾੜ ਹੀ ਆ।
ਹੈਂ?
ਹਾਂ।
ਪਰ ਬਹੁਤ ਕੰਮ ਦੀ ਚੀਜ਼ ਆਪਾਂ ਤੁਹਾਨੂੰ ਦੱਸਾਂਗੇ ਤੇ ਸਾਰੇ ਦਰਸ਼ਕਾਂ ਨੂੰ ਦੱਸਾਂਗੇ, ਜੁੜੇ ਰਹੋ ਪਰ ਵੀਡੀਓ ਦੇ ਨਾਲ, ਠੀਕ ਆ? ਤੇ ਜਿਹੜਿਆਂ ਨੂੰ ਪਤਾ ਆ, ਪਹਿਲਾਂ ਦਿਖਾ ਦੇ ਸਾਰਾ ਇੱਧਰ ਵੇਖ ਲਓ ਚੰਗੀ ਤਰ੍ਹਾਂ। ਜਿਹੜਿਆਂ ਨੂੰ ਪਤਾ ਉਹ ਕਮੈਂਟ ਕਰਕੇ ਪਹਿਲਾਂ ਦੱਸ ਸਕਦਾ, ਇਸ ਤੋਂ ਬਾਅਦ ਫਿਰ ਆਪਾਂ ਦੱਸਾਂਗੇ। ਤੇ ਚੱਲ ਗਏ ਫਿਰ, ਆ ਜਾ।
ਚੱਲ।
ਲੈ ਵੀ ਹਰਮਨ, ਤੈਨੂੰ ਲੈ ਕੇ ਆਏ ਆ ਉਸ ਚੀਜ਼ ਤੇ। ਪਿੰਡ ਕਿਸੇ ਦੀ ਦੁਕਾਨ ਤੋਂ ਭੁਜੀਆ ਲੈਣਾ ਨਾ ਤੂੰ?
ਹਾਂ, ਦਹਾਂ ਦਾ ਭੁਜੀਆ।
ਹੈਂ? ਹਾਂ, ਤੇ ਕੀ ਕਹਿ ਕੇ ਲੈਣਾ ਨਾ?
ਦਹਾਂ ਦਾ ਭੁਜੀਆ ਦੇ ਦੇ।
ਵੀ ਕਰਾਰਾ ਆ?
ਕਰਾਰਾ ਜਿਹਾ।
ਹਾਂ, ਵੀ ਕਰਾਰਾ ਆ ਭੁਜੀਆ ਦੇ ਦੇ।
ਹਾਂ।
ਉਹ ਕਰਾਰਾ ਆਪਾਂ ਨੂਣ ਮਿਰਚ ਨਾਲ ਨਹੀਂ ਬਣਦਾ ਇਕੱਲੇ ਨਾਲ।
ਹੋਰ ਕਾਹਦੇ ਨਾਲ ਬਣਦਾ?
ਕਰਾਰਾ ਪਾਣਾ ਤੁਹਾਨੂੰ ਦਿਖਾਉਂਦੇ ਆ, ਆਜੋ ਯਾਰ, ਸਸਪੈਂਸ ਆ ਫਿਰ ਵੀ ਥੋੜਾ ਜਿਹਾ, ਆਜੋ। ਇੱਥੇ ਆਪਾਂ ਆਏ ਸੀ ਪਿਛਲੀ ਵਾਰ, ਯਾਦ ਆ? ਮਹੀਨਾ ਕੁ ਹੋ ਗਿਆ। ਆ ਜਗ੍ਹਾ ਪਛਾਣ ਲਈ?
ਹਾਂ, ਝਾੜੀਆਂ ਜਿਹੀਆਂ ਖੜੀਆਂ ਸੀ ਇੱਥੇ।
ਉਹ ਉੱਥੇ ਗੱਡੀ ਖੜੀ ਸੀ ਆਪਣੀ।
ਹਾਂ ਹਾਂ।
ਤੇ ਇੱਥੇ ਖੜੀਆਂ ਕੀ ਸੀਗੀਆਂ? ਬੂਈਆਂ, ਝਾੜ।
ਬੂਈਆਂ ਹਾਂ।
ਆਪਾਂ ਕਹਿੰਦੇ ਆ ਵਿਹਲਾ ਹੀ ਪਿਆ ਯਾਰ, ਜ਼ਮੀਨ ਦਾ ਰੇਟ ਰੂਟ ਪਤਾ ਨਹੀਂ ਕੀ ਆ ਹਨਾ।
ਹਾਂ।
ਪਰ ਇਹ ਬਈ ਵਿਹਲਾ ਨਹੀਂ ਪਿਆ ਸੀ, ਉਹ ਖੇਤੀ ਸੀ। ਉਹ ਖੇਤੀ ਕੀ ਸੀ? ਆਹ ਵੇਖੋ, ਆਹ ਦਿਖਾ, ਆਹਾ ਸੀ, ਆਹ ਖੇਤੀ ਆ। ਇਹ ਹੁਣ ਮੰਨ ਕੇ ਚੱਲ, ਆਹ ਦੇਖ, ਆਪਣੇ ਵਰਗਾ ਤਾਂ ਖੇਤ ਧੂਣੀ ਪਾ ਲੈਂਦਾ ਜੇ ਠੰਡ ਜੀ ਲੱਗੇ, ਪਰ ਇਹ ਉਹ ਨਹੀਂ ਹੋ ਸਕਦਾ, ਆਪਣੇ ਵੀ ਹੋਵੇ ਇਹੋ ਜਿਹੀ ਬੂਟੀ, ਪਰ ਇਹ ਹੋਰ ਤਰ੍ਹਾਂ ਦੀ ਹੈ।
ਹਾਂ।
ਇਹਦਾ ਟੈਕਸਚਰ ਵੀ ਮੈਂ ਤੁਹਾਨੂੰ ਦੱਸ ਦਿੰਦਾ, ਖਾਧਾ ਸੀ ਆਪਾਂ। ਕਰਾਰਾ। ਤੇ ਜਿਹੜਾ ਭੁਜੀਆ 'ਚ ਬਾਈ ਕਰਾਰਾ ਪਾਣਾ ਹੁੰਦਾ ਨਾ ਭੁਜੀਏ 'ਚ ਹਰਮਨ, ਉਹ ਆਹ ਪੈਂਦਾ ਬਾਈ ਭੁਜੀਏ 'ਚ।
ਠੀਕ ਆ।
ਪਤਾ ਕਿਵੇਂ ਪੈਂਦਾ ਇਹ ਹੁਣ? ਹੁਣ ਤੂੰ ਕਹੇਂਗਾ ਬੂਈ ਐਵੇਂ ਗੱਪ ਮਾਰੀ ਜਾਂਦਾ, ਗੱਪ ਨਹੀਂ, ਇਹਨੂੰ ਸੱਜੀ ਕਹਿੰਦੇ ਆ।
ਕਿਵੇਂ ਪੈਂਦਾ? ਅੱਛਾ।
ਸੱਜੀ ਇੱਧਰਲੀ ਭਾਸ਼ਾ 'ਚ ਰਾਜਸਥਾਨੀ ਸੱਜੀ ਕਹਿੰਦੇ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ। ਇਹ ਹੁਣ ਸਾਰੀ ਬਾਈ ਵੱਢ ਲਈ ਜਿਹੜੀ ਖੜੀ ਸੀ ਨਾ, ਵੱਢ ਕੇ ਕੁੰਨੂ ਲਾ ਤੇ, ਜਿਵੇਂ ਆਪਾਂ ਪਹਿਲਾਂ ਵੱਢ ਕੇ ਲਾ ਦਿੰਦੇ ਸੀ ਆਪਣੇ ਖੇਤਾਂ 'ਚ ਹਨਾ, ਮੂੰਗਫਲੀ ਦਾ ਲਾਤਾ ਜਾਂ ਕਾਹੇ ਦਾ ਵੀ ਆਪਾਂ ਗਵਾਰਾ ਕੱਢਣਾ, ਕੁਛ ਵੀ ਵੱਢ ਕੇ ਆਪਾਂ ਲਾ ਦਿੰਦੇ ਸੀਗੇ, ਉਵੇਂ ਲਾਤੇ ਆ। ਹੁਣ ਇਹ ਸੁੱਕ ਗਈ, ਇਹਨਾਂ ਟੋਆ ਪੱਟ ਲੈਣਾ ਇੱਥੇ, ਖੱਡਾ ਟਾਈਪ ਟੋਆ ਪੱਟ ਕੇ ਇਹਨਾਂ ਨੇ ਉਹਦੇ ਵਿੱਚ ਸੱਟ ਲੈਣਾ, ਇਹਨੂੰ ਵਿੱਚ ਸੱਟ ਲਿਆ, ਵਿੱਚ ਸੱਟ ਕੇ ਬਾਈ ਇਹਨੂੰ ਲਾ ਦੇਣੀ ਆ ਅੱਗ।
ਹੂੰ।
ਜਦੋਂ ਇਹਨੂੰ ਅੱਗ ਲਾਤੀ, ਇਹਨੇ ਬਾਈ ਸ਼ੇਪ ਲੈ ਲੈਣੀ ਪੱਥਰ ਟਾਈਪ ਇੱਕ, ਜਿਵੇਂ ਆਪਣੀ ਟਾਇਲ ਨਹੀਂ ਬਣ ਜਾਂਦੀ ਪੱਥਰ ਦੀ, ਤੇ ਕੱਚ ਮਿਕਸ ਜਿਹਾ ਐ ਪੱਥਰ ਜਿਹਾ ਬਣ ਜਾਣਾ, ਕੋਈ ਹੋਰ ਹੀ ਆਈਟਮ ਜੀ ਬਣ ਜਾਂਦੀ ਉਹਦੀ, ਜਾਣੀ ਕਿ ਪੱਥਰ ਟਾਈਪ ਚੀਜ਼ ਬਣ ਜਾਂਦੀ ਆ। ਉਹ ਪੱਥਰ ਟਾਈਪ ਚੀਜ਼ ਆ ਜਿਹੜੀ, ਉਹ ਇੱਥੋਂ ਬਾਈ ਇਹਨਾਂ ਨੇ ਲੈ ਜਾਣੀ ਆ। ਇੱਕ ਥਾਂ ਨਹੀਂ, ਥਾਂ ਥਾਂ ਇਹਨਾਂ ਦਾ ਹੈਗਾ ਗਾ। ਉੱਥੇ ਮੰਨ ਕੇ ਚੱਲੇ ਇਹਨੂੰ ਫੈਕਟਰੀ 'ਚ ਲੈ ਜਾਣਾ, ਫੈਕਟਰੀ ਦੇ ਵਿੱਚ ਲਿਜਾ ਕੇ ਉਦੋਂ ਬਾਅਦ ਉਹਨੂੰ ਸੋਧ ਕੇ, ਠੀਕ ਆ, ਜਿੰਨੀ ਕੁ ਮਾਤਰਾ ਪਾਉਣੀ ਆ ਭੁਜੀਏ ਦੇ ਵਿੱਚ ਕਰਾਰਾਪਣ ਦੇਣ ਵਾਸਤੇ, ਤੇ ਫਿਰ ਭੁਜੀਆ ਬਣੂਗਾ ਜਦੋਂ ਉਹਦੇ ਵਿੱਚ ਇਹ ਮਿਕਸ ਹੁੰਦੀ ਆ। ਇਹਨੂੰ ਸੱਜੀ ਕਹਿੰਦੇ ਆ। ਰਾਜਸਥਾਨ ਦੇ ਪਿੰਡ 6H ਛੋਟੀ ਡੱਬ ਵਾਲੀ ਦੇ ਵਿੱਚ ਖੜੇ ਆ। ਜਦੋਂ ਤੁਸੀਂ ਵੀ ਕਿਤੇ ਆਓ ਤੇ ਇੱਥੇ ਆ ਕੇ ਪੁੱਛ ਸਕਦੇ ਆ, ਕੋਈ ਗੱਪ ਨਹੀਂ। ਅਸੀਂ ਪੁੱਛਿਆ ਕਿਸਾਨਾਂ ਨੂੰ, ਉੱਧਰ ਬਾਈ ਕੰਮ ਕਰੀ ਜਾਂਦੇ ਸੀ, ਤੇ ਤਾਂ ਕਰਕੇ ਹੁਣ ਆਪਾਂ ਵੀਡੀਓ ਬਣਾਈ ਆ। ਆਪਾਂ ਚੱਲ ਦੱਸ ਦਈਏ ਵੀ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈ ਰਾਜਸਥਾਨ ਦੇ ਵਿੱਚ। ਊਂ ਬਾਈ ਵਿਹਲਾ ਪਿਆ ਰਹੂਗਾ। ਤੇ ਇੱਕ ਹੋਰ ਆ ਕੈਮਰਾ ਉਹ ਬਾਈਆਂ ਨੇ ਦੱਸਿਆ ਸੀਗਾ, ਵੀ ਇਹ ਇੱਕ ਵਾਰੀ ਬੀਜਣੀ ਪੈਂਦੀ ਆ, ਸਿੱਟਣਾ ਪੈਂਦਾ ਬੀਜ ਇਹਨੂੰ। ਇੱਕ ਵਾਰੀ ਬੀਜ ਸਿੱਟਿਆ ਤੇ ਇਹਨੂੰ ਮੈਨੂੰ ਲੱਗਦਾ 5-7 ਸਾਲ ਹੀ ਹੋ ਗਏ ਐਂ ਉੱਗੀ ਆਉਣੀ ਆ, ਕਿਉਂਕਿ ਮੀਂਹ ਪੈ ਜਾਂਦਾ ਜਦੋਂ ਫੇਰ ਇਹ ਚੱਲ ਪੈਂਦੀ ਆ ਇਹ। ਤੇ ਹਾਂ, ਪਰ ਜੇ ਇਹਦੇ ਮੀਂਹ ਨਾ ਪਿਆ ਫੇਰ ਇਹ ਮੰਨ ਕੇ ਚੱਲ ਇੱਕ ਹੀ ਦਿੰਦੀ ਆ ਸਾਲ 'ਚ, ਨਹੀਂ ਇਹ ਫੇਰ ਉੱਗ ਪੈਂਦੀ ਆ ਆਪ ਹੀ ਇਹ। ਤੇ ਇਹ ਇਹਦਾ ਹੈਗਾ ਬਾਈ ਸੱਜੀ ਇਹਨੂੰ ਕਹਿੰਦੇ ਆ, ਤੇ ਭੁਈਏ ਦੇ ਵਿੱਚ ਇਹ ਵਰਤੀ ਜਾਂਦੀ ਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਹੋਰ ਵੀ ਜੁੜਿਓ ਆਪਣੇ ਵਲੌਗ ਦੇ ਨਾਲ, ਚੈਨਲ ਨੂੰ ਕਰ ਲਿਓ ਫੋਲੋ ਜਿਨ੍ਹਾਂ ਨੇ ਨਹੀਂ ਕੀਤਾ, ਤੇ ਆਪਾਂ ਸਾਰੇ ਰਾਜਸਥਾਨ ਦੀਆਂ ਨਵੀਆਂ ਨਵੀਆਂ ਚੀਜ਼ਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।